ਅੱਜ ਕਾਫੀ ਟਾਈਮ ਹੋ ਗਿਆ ਕਿ 12 ਵਜੇ ਡੱਲੇਵਾਲ ਸਾਹਿਬ ਆ ਜਾਂਦੇ ਸੀ।
ਸਿਹਤ ਤੁਸੀਂ ਦੇਖ ਲਓ, ਮੈਂ ਪੈਦਲ ਚੱਲਣਾ ਬੰਦ ਕਰਤਾ, ਸਟ੍ਰੈਚਰ ਤੇ ਲੈ ਕੇ ਆਉਂਦੇ ਆ, ਸਟ੍ਰੈਚਰ ਤੇ ਲੈ ਕੇ ਆਉਣਗੇ ਔਰ ਇੱਥੋਂ ਕੋਈ ਦੂਰ 10 ਫੁੱਟ ਤੋਂ ਦੂਰੀ ਤੋਂ ਕੋਈ ਬੰਦਾ ਨੇੜੇ ਨਹੀਂ ਜਾਊਗਾ। ਇਨਫੈਕਸ਼ਨ ਦਾ ਡਰ ਬਹੁਤ ਹੈ, ਇਮਿਊਨ ਸਿਸਟਮ ਕਮਜ਼ੋਰ ਹੋ ਗਿਆ, ਬੋਲਣ ਦੀ ਸ਼ਕਤੀ ਜਿਹੜੀ ਉਹ ਘੱਟ।
ਕੈਮਰਾਮੈਨ ਨੂੰ ਕਿ ਤਸਵੀਰਾਂ ਦਿਖਾਈਆਂ ਜਾਣ ਉਧਰ ਦੀਆਂ, ਕਿਉਂਕਿ ਡਾਕਟਰਾਂ ਦੀ ਟੀਮ ਆ ਜਿਹੜੀ ਉਹ ਤਿਆਰ ਹੋ ਰਹੀ ਆ। ਹੁਣ ਜਗਜੀਤ ਸਿੰਘ ਡੱਲੇਵਾਲ ਦੀ ਜਗ੍ਹਾ ਦੇ ਉੱਪਰ ਜਿਹੜੇ ਪਹੁੰਚਣ ਵਾਲੇ ਨੇ, ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ। ਜਿਵੇਂ ਕਿ ਹਰਜੋਤ ਝੰਡੀ ਦੱਸ ਰਹੇ ਸੀ ਕਿ ਸਿਹਤ ਬਹੁਤ ਕਮਜ਼ੋਰ ਹੈ, ਕਿ ਸਿਰਫ ਚੰਦ ਕਦਮਾਂ ਦੀ ਜਿਹੜੀ ਦੂਰੀ ਹੈ ਉਹ ਵੀ ਉਹ ਤੁਰ ਕੇ ਹੁਣ ਆ ਨਹੀਂ ਸਕਦੇ।
ਆਹ ਕੰਬਲ ਕਰਦੇ ਸਾਈਡ ਤੇ। ਦੇਖੋ, ਕੋਈ ਵੀ ਬੰਦਾ ਇਨਸਾਨ ਅਗਰ ਇੱਕ ਦਿਨ ਹੀ ਖਾਣਾ ਨਹੀਂ ਖਾਂਦਾ ਨਾ, ਉਹ ਵੀ ਨਿਢਾਲ ਹੋ ਜਾਂਦਾ। ਔਰ ਸਾਡਾ ਤਾਂ ਯੋਧਾ ਜਿਹੜਾ ਵਾ ਉਹ ਪਿਛਲੇ 18 ਦਿਨ ਤੋਂ ਬਗੈਰ ਅੰਨ ਤੋਂ, ਬਗੈਰ ਮੈਡੀਸਨ ਤੋਂ ਆ। ਇਹ ਉਸ ਪਰਮਾਤਮਾ ਦੀ ਕਿਰਪਾ ਵਾ, ਉਸ ਪਰਮਾਤਮਾ ਦੀ ਸ਼ਕਤੀ ਆ ਕਿ ਜਿਹਦੀ ਵਜ੍ਹਾ ਨਾਲ ਜਿਹੜਾ ਵਾ ਇਹ ਇੰਨੀ ਦੇਰ ਦਿਨ ਤੱਕ ਇਹ ਲੜਾਈ ਜਿਹੜੀ ਜਾਰੀ ਰੱਖ ਰਿਹਾ, ਕਿਉਂਕਿ ਲੋਕਾਂ ਦੇ ਦੁਆਵਾਂ ਸਾਡੇ ਨਾਲ ਨੇ, ਉਸ ਪਰਮਾਤਮਾ ਦੀ ਜਿਹੜਾ ਆਸ਼ੀਰਵਾਦ ਆ ਉਹ ਨਾਲ ਆ, ਉਹੀ ਜਿਹੜਾ ਵਾ ਸਾਨੂੰ ਚੜ੍ਹਦੀ ਕਲਾ 'ਚ ਰੱਖਦਾ ਵਾ।
ਪਰ ਇੰਨੇ 18 ਦਿਨ ਹੋ ਗਏ, ਕੋਈ ਗੱਲਬਾਤ ਹੋਈ ਹੈ? ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਆ ਜਿਹੜੀ ਉਹ ਅੰਦੋਲਨ ਨਾਲੋਂ ਜ਼ਿਆਦਾ ਜ਼ਰੂਰੀ ਹੈ, ਨੇਤਾ ਦੀ ਸਿਹਤ ਆ ਜਿਹੜੀ ਇਹਦਾ ਖਿਆਲ ਰੱਖਿਆ ਜਾਵੇ।
ਚਲੋ ਧੰਨਵਾਦ ਕਰਦੇ ਸੁਪਰੀਮ ਕੋਰਟ ਦਾ ਕਿ 18 ਦਿਨ ਬਾਅਦ ਅਗਰ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਦੀ ਚਿੰਤਾ ਆਈ ਆ। ਮੈਂ ਕਹਿੰਦਾ ਚਿੰਤਾ ਕਰਨ ਤੋਂ ਚੰਗਾ ਕਿ ਸਰਕਾਰ ਨੂੰ ਆਦੇਸ਼ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਜੋ ਮੰਗਾਂ ਮੰਨੀਆਂ ਹੋਈਆਂ ਨੇ, ਜੋ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਲਿਖ ਕੇ ਦਿੱਤਾ, ਦੋ ਦੋ ਤਿੰਨ ਤਿੰਨ ਵਾਰ ਆਸ਼ਵਾਸਨ ਦਿੱਤਾ ਹੋਇਆ ਵਾ, ਉਹ ਆਸ਼ਵਾਸਨ ਨੂੰ ਆਪਣੇ ਨੂੰ ਕਾਇਮ ਕਰੇ ਔਰ ਜਿਹੜਾ ਵਾ ਮੰਗਾਂ ਮੰਨ ਲੇ, ਸਾਰਾ ਕੁਝ ਹੋ ਜਾਊਗਾ। ਡੱਲੇਵਾਲ ਸਾਹਿਬ ਅਗਰ ਮੰਗਾਂ ਮੰਨ ਲੈਂਦੀ ਸਰਕਾਰ, ਡੱਲੇਵਾਲ ਸਾਹਿਬ।
ਸਿਹਤ ਜ਼ਿਆਦਾ ਡਾਊਨ ਹੈ, ਜਿਵੇਂ ਹੁਣ ਇਨਫੈਕਸ਼ਨ ਦੇ ਡਰੋਂ ਆਪਾਂ ਕਹਿ ਸਕਦੇ ਕਿ ਮਾਸਕ ਲਾਉਣੇ ਜ਼ਰੂਰੀ ਕਰ ਦਿੱਤੇ ਗਏ ਨੇ।
ਜੀ ਬਿਲਕੁਲ, ਦੇਖੋ ਮੈਂ ਖੜਾ ਇੱਥੇ, ਮੈਂ ਲਾਗੇ ਰਹੂੰਗਾ ਤਾਂ ਮੈਨੂੰ ਵੀ ਮਾਸਕ ਲਾਉਣ ਦਾ ਆਰਡਰ ਆ। ਅਸੀਂ ਆਪਣੇ ਆਗੂ ਦੀ ਸਿਹਤ ਨੂੰ ਜਿਹੜਾ ਵਾ ਕੋਈ ਰਿਸਕ ਨਹੀਂ ਲੈ ਸਕਦੇ। ਠੀਕ ਆ, ਉਹਨੇ ਆਪਣਾ ਬਲੀਦਾਨ ਦਿੱਤਾ ਹੋਇਆ, ਪਰ ਉਹਦੇ ਬਲੀਦਾਨ ਨੂੰ ਆਪਾਂ ਇਸ ਤਰ੍ਹਾਂ ਕਿਸੇ ਆਪਣੀ ਅਣਗਹਿਲੀ ਕਰਕੇ ਜਿਹੜਾ ਵਾ ਉਹ ਕੋਈ ਨੁਕਸਾਨ ਹੋਵੇ, ਉਹ ਨਹੀਂ ਆਪਾਂ ਹੋਣ ਦੇਣਾ ਚਾਹੁੰਦੇ।
ਨੂੰ ਸਹਾਰੇ ਦੇ ਨਾਲ ਲੈ ਕੇ ਆਂਦਾ ਜਾ ਰਿਹਾ। ਜਗਜੀਤ ਸਿੰਘ ਡੱਲੇਵਾਲ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ, ਜਿਹੜੇ ਕਿ ਉਹਨਾਂ ਨੂੰ ਬੈੱਡ ਦੇ ਉੱਪਰ ਲਿਆਂਦਾ ਜਾ ਰਿਹਾ, ਸਟੇਜ ਦੇ ਉੱਪਰ ਲਿਆਂਦਾ ਜਾ ਰਿਹਾ। ਬੜੀ ਮੁਸ਼ਕਲ ਦੇ ਨਾਲ ਚੱਲ ਰਹੇ ਨੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਕਹਿ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਬਿਲਕੁਲ।
ਦਾ ਜਿਹੜਾ ਹੈਗਾ ਲੋਕਾਂ ਦੇ ਜਗਜੀਤ ਸਿੰਘ ਡੱਲੇਵਾਲ ਨੇ ਕਾਫੀ ਦੇਰ ਤੋਂ
ਠੀਕ ਹੈ,
ਕਮਜ਼ੋਰ ਹੋ ਚੁੱਕਿਆ ਸੀ, ਜਿਸ ਤੋਂ ਨੌਜਵਾਨ ਤਾਂ
ਨੌਜਵਾਨ ਪੈਦਲ।
ਉਹਨਾਂ ਦੀ
ਬਿਲਕੁਲ, ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬੜੀ ਮੁਸ਼ਕਲ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕਹਿ ਸਕਦੇ ਹਾਂ ਬੈੱਡ ਦੇ ਉੱਪਰ ਲਟਾਇਆ ਜਾ ਰਿਹਾ। ਸਹਾਰੇ ਤੋਂ ਬਿਨਾਂ ਉਹ ਬੈਠ ਨਹੀਂ ਸਕਦੇ। ਤੁਸੀਂ ਦੇਖ ਸਕਦੇ ਹੋ ਕਿ ਦਮ ਜਿਹੜਾ ਉਹਨਾਂ ਦਾ ਚੜ ਰਿਹਾ। ਸਿਰਫ 5 ਮਿੰਟ ਨੇ ਜਿਹੜੇ ਉਹ ਉਹਨਾਂ ਨੂੰ ਲੈ ਕੇ ਆਏ ਨੇ। ਡਾਕਟਰਾਂ ਦੀ ਪੂਰੀ ਟੀਮ ਜਿਹੜੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈਗੀ। ਟੀਮ ਲਗਾਤਾਰ ਉਹਨਾਂ ਨੂੰ ਕਹਿ ਰਹੀ ਹੈਗੀ ਕਿ ਵੱਡੀ ਕਿ ਦੂਰ ਰਿਹਾ ਜਾਵੇ ਜਗ੍ਹਾ ਤੋਂ।
ਦਾਦੀ ਨੂੰ ਵੀ ਲੈ ਕੇ ਆਉਣਾ ਤੂੰ?
ਲੈ ਜਾਵਾਂਗੇ, ਕੱਲ੍ਹ ਲੈ ਕੇ ਆਵਾਂਗੇ, ਉਹ ਅੱਜ ਆਉਣਾ ਵੈਸੇ।
ਮਾਮੇ ਗੁਰਦੀਪ।
ਠੀਕ ਹੈ।
ਤੂੰ ਹੀ ਤਾਂ ਲਈ ਹੈ ਮੇਰੇ ਤੇ।
ਹਾਂ।
ਵੇਖ ਲਾ ਮੰਮੀ ਕੀ ਕਰਦੀ ਆ।